ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਖੜ੍ਹੇ ਆਂ ਪਿੰਡ ਮਹੀਆਂਵਾਲੇ, ਬਿਲਕੁਲ ਜਿਹੜਾ ਜੀਰੇ ਦੇ ਕੋਲੇ ਆ। ਤੇ ਇੱਥੇ ਚੱਲਦੀ ਆ ਅਖੰਡ ਪਾਠ ਸਾਹਿਬ ਦੀ ਲੜੀ, ਜਿਹੜੀ ਹਰ ਸਾਲ ਚੱਲਦੀ ਆ। ਤੇ ਬਾਕੀ ਜਿਹੜੇ ਇੱਥੇ ਮਤਲਬ ਆਪਣਾ ਕਬੱਡੀ ਦਾ ਟੂਰਨਾਮੈਂਟ ਵੀ ਹੁੰਦਾ ਵਾ ਤੇ ਆਪਣਾ ਕੀ ਨਾਂ ਲੈਂਦੇ ਆ, ਨਗਰ ਕੀਰਤਨ ਵੀ ਜਿਹੜਾ ਕਰਵਾਉਂਦੇ ਆ। ਤੇ ਜਿਹੜੇ ਇਹ ਲੜੀ ਚੱਲਦੀ ਆ, ਇਹਦੇ ਵਿੱਚ ਘੱਟੋ ਘੱਟ ਵੀ 400-500 ਗ੍ਰੰਥੀ ਸਿੰਘ ਜਿਹੜੇ ਆਉਂਦੇ ਆ। ਤੇ ਲੜੀ ਦੇ ਵਿੱਚ 70 ਤੋਂ 75 ਜਾਂ 80-90 ਵੀ ਅਖੰਡ ਪਾਠ ਜਿਹੜੇ ਇੱਕ ਲੜੀ ਦੇ ਵਿੱਚ ਹੋ ਜਾਂਦੇ ਆ। ਤੇ ਟੋਟਲ ਮਿਲਾ ਕੇ ਚੱਲੀਏ ਤਾਂ 1100-1200 ਅਖੰਡ ਪਾਠ ਜਿਹੜਾ 20-25 ਦਿਨਾਂ ਦੇ ਵਿੱਚ ਹੋ ਜਾਂਦਾ ਵਾ। ਸੋ ਆਪਾਂ ਜਿਹੜਾ ਤੁਹਾਨੂੰ ਦਿਖਾਉਣੇ ਆ ਸਾਰਾ ਜਿਹੜਾ ਇੱਥੋਂ ਦਾ ਪ੍ਰੋਗਰਾਮ ਆ। ਇੱਥੇ ਬਈ ਲੱਗਾ ਹੋਇਆ ਦਵਾਈਆਂ ਦਾ ਲੰਗਰ। ਇਹ ਆਉਂਦੀ ਆ ਸੰਸਥਾ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਪਿੰਡ ਕੋਟ ਖਰੋੜ ਕਲਾਂ ਵਾਲੀ। ਇਹ ਐਂਬੂਲੈਂਸ ਜਿਹੜੀ ਡੇਲੀ ਆਉਂਦੀ ਹੈ ਤੇ ਇੱਥੇ ਬਾਈ ਡਾਕਟਰ ਸਾਹਿਬਾਨ ਆਉਂਦੇ ਨੇ ਤੇ ਫ੍ਰੀ ਦਵਾਈ ਜਿਹੜੀ ਕਰਦੇ ਆ ਸੇਵਾ ਇਸ ਪ੍ਰੋਗਰਾਮ ਦੇ ਵਿੱਚ। ਸਾਹਮਣੇ ਬਣੀ ਹੋਈ ਆ ਭਗਤ ਬਾਬਾ ਦੁਨੀ ਚੰਦ ਜੀ ਦੀ ਜਿਹੜੀ ਸਮਾਧ। ਤੇ ਇੱਥੇ ਇਹ ਸਾਰੀ ਜਿਹੜੀ ਪਾਰਕਿੰਗ ਆ, ਪਹਿਲਾਂ ਇਹ ਪਾਰਕਿੰਗ ਹੁੰਦੀ ਸੀ, ਫਿਲਹਾਲ ਜਿਹੜਾ ਹੁਣ ਉਹ ਸਾਹਮਣੇ ਗੇਟ ਬਣਿਆ ਹੋਇਆ ਵਾ। ਇੱਧਰਲੇ ਪਾਸੇ ਆ ਜਿਹੜੀ ਕੰਧ ਹੁੰਦੀ ਸੀ ਤੇ ਇੱਥੇ ਆ ਪਾਰਕਿੰਗ ਇੱਧਰਲੇ ਪਾਸੇ ਕਰਤੀ ਆ। ਤੇ ਇੱਧਰਲੇ ਪਾਸੇ ਜੋੜਾ ਘਰ ਬਣਿਆ ਹੋਇਆ ਵਾ ਤੇ ਨਾਲ ਹੀ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ ਜਿਹੜਾ ਮੇਨ। ਤੇ ਸਾਹਮਣੇ ਜਿਹੜੀ ਇੱਧਰਲੇ ਪਾਸੇ ਇੱਕ ਬੈਂਕ ਬਣੀ ਹੋਈ ਆ, ਪੰਜਾਬ ਨੈਸ਼ਨਲ ਬੈਂਕ। ਤੇ ਇੱਧਰਲੇ ਪਾਸੇ ਹੈਗੇ ਆ ਬਾਬਾ ਦੁਨੀ ਚੰਦ ਜੀ ਦੀ ਜਿਹੜੀ ਜਗ੍ਹਾ, ਤੇ ਉਹ ਆਪਾਂ ਤੁਹਾਨੂੰ ਕਰਵਾਉਣੇ ਆ ਦਰਸ਼ਨ। ਇਹ ਹੈਗੀ ਆ ਬਾਬਾ ਦੁਨੀ ਚੰਦ ਜੀ ਦੀ ਜਗ੍ਹਾ ਜਿਹੜੀ ਇੱਥੇ। ਤੇ ਇੱਧਰਲੇ ਪਾਸੇ ਚੱਲੀ ਜਾਂਦੀ ਹੈ ਜਿਹੜੀ ਜੋਤ। ਬਾਬਾ ਜੀ ਦੇ ਜਿਹੜੇ ਭਰਾ ਸੀ ਨਾਨਕ ਚੰਦ ਜੀ, ਗੰਗਾ ਰਾਮ ਜੀ, ਭਗਤ ਬਾਬਾ ਦੁਨੀ ਚੰਦ ਜੀ, ਵੀਰ ਭਾਨ ਜੀ। ਬਾਬਾ ਜੀ ਦੀਆਂ ਭੈਣਾਂ ਦੇ ਨਾਮ ਜਵਾਲਾ ਦੇਵੀ, ਕਾਕੋ ਦੇਵੀ। ਬੀਬੀ ਜੀ ਦੇ ਭਾਣਜੇ ਵਲੈਤੀ ਰਾਮ, ਬੂਟਾ ਰਾਮ, ਕਿਸ਼ੋਰੀ ਲਾਲ, ਅਮਰਨਾਥ, ਚਮਨ ਲਾਲ। ਤੇ ਇਹ ਜਿਹੜੇ ਬਾਬਾ ਜੀ ਦੇ ਲਿਖੇ ਹੋਏ ਆ, ਬਾਬਾ ਜੀ ਦੇ ਪੜਦਾਦਾ ਜੀ ਦਾ ਨਾਮ ਹਰਭਜ ਜੀ ਤੇ ਦਾਦਾ ਜੀ ਦਾ ਨਾਮ ਵਿਸਾਖੀ ਮੱਲ ਜੀ, ਪਿਤਾ ਜੀ ਦਾ ਨਾਮ ਭੂਪ ਚੰਦ ਜੀ ਤੇ ਮਾਤਾ ਜੀ ਦਾ ਨਾਮ ਜਿਹੜਾ ਕੇਸੋ ਦੇਵੀ ਸੀਗਾ। ਇੱਥੇ ਜਿਹੜਾ ਬਾਬਾ ਜੀ ਦੇ ਜਨਮ ਸਥਾਨ ਦੀਆਂ ਜਿਹੜੀਆਂ ਸਤੀਰੀਆਂ ਪਈਆਂ ਹੋਈਆਂ ਆ, ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਤੇ ਇੱਥੇ ਲਿਖਿਆ ਵੀ ਹੋਇਆ ਵਾ। ਤੇ ਇਹ ਜਿਹੜੀ ਬਾਬਾ ਜੀ ਦੀ ਫੋਟੋ ਸੀਗੀ ਭਗਤ ਬਾਬਾ ਦੁਨੀ ਚੰਦ ਜੀ ਦੀ। ਤੇ ਇੱਧਰਲੇ ਪਾਸੇ ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਪ੍ਰਕਾਸ਼ ਹੋਏ ਆ, ਆਪਾਂ ਉਹ ਤੁਹਾਨੂੰ ਦਿਖਾਉਣੇ ਆ ਨਾ, ਦਰਸ਼ਨ ਕਰਵਾਉਣੇ ਆ ਗੁਰੂ ਸਾਹਿਬ ਜੀ ਦੇ। ਇੱਧਰਲੇ ਪਾਸੇ ਜਿਹੜੇ 86 ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਨੇਗੇ ਤੇ ਜਿਹੜੇ ਲੜੀਆਂ ਦੇ ਭੋਗ ਪੈਂਦੇ ਨੇ।
ਸਤਿਗੁਰ ਸੇਵੇ ਭਰਮ ਚੁਕਾਏ, ਘਰ ਹੀ ਅੰਦਰ ਸੱਚ ਮਹਿਲ ਪਾਏ। ਆਪੇ ਪੂਰਾ ਕਰੇ ਸੋ ਹੋਏ, ਇਹ ਦਿੱਤੀ ਵਾਰ ਦੂਜਾ ਦੋ।
ਬਿਲਕੁਲ ਸਾਹਮਣੇ ਆਪਣੇ ਜਿੱਥੇ ਪਾਠ ਪ੍ਰਕਾਸ਼ ਨੇ ਤੇ ਉਹਦੇ ਸਾਹਮਣੇ ਬਿਲਕੁਲ ਜਿਹੜਾ ਲੰਗਰ ਹਾਲ ਬਣਿਆ ਹੋਇਆ ਵਾ, ਡਬਲ ਲੰਗਰ ਹਾਲ ਆ।
ਤੇ ਉੱਪਰ ਜਿਹੜੇ ਗ੍ਰੰਥੀ ਸਿੰਘ ਰਹਿੰਦੇ ਨੇ ਤੇ ਇੱਥੇ ਥੱਲੇ ਲੰਗਰ ਛਕਾਇਆ ਜਾਂਦਾ ਵਾ। ਇੱਧਰਲੇ ਪਾਸੇ ਜਿਹੜੀ ਭਾਂਡਿਆਂ ਦੀ ਸੇਵਾ ਚੱਲਦੀ ਤੇ ਇਹਦੇ ਵਿੱਚ ਜਿਹੜਾ ਕੱਪੜੇ ਧੋਤੇ ਜਾਂਦੇ ਆ, ਰੁਮਾਲੇ ਧੋਤੇ ਜਾਂਦੇ ਆ। ਤੇ ਇੱਧਰਲੇ ਪਾਸੇ ਸੇਵਾ ਚੱਲ ਰਹੀ ਆ ਭਾਂਡਿਆਂ ਦੀ ਤੇ ਇੱਧਰਲੇ ਪਾਸੇ ਹੈਗਾ ਲੰਗਰ ਹਾਲ। ਸਾਹਮਣੇ ਆ ਜਾਂਦਾ ਵਾ ਚਾਹ ਦਾ ਲੰਗਰ। ਫਿੱਕੀ ਤੇ ਮਿੱਠੀ ਦੋਵੇਂ ਚਾਹਵਾਂ ਤੁਹਾਨੂੰ ਮਿਲ ਜਾਣਗੀਆਂ, ਕਿਉਂਕਿ ਗ੍ਰੰਥੀ ਸਿੰਘਾਂ ਨੂੰ ਜਿਹੜੇ ਰੌਲ ਤੇ ਬੈਠਣ ਟਾਈਮ ਜਾਂ ਸੰਗਤ ਨੇ ਛਕਣਾ ਤੇ ਇੱਥੇ ਚਾਹ ਜਿਹੜੀ ਬਣ ਕੇ ਉਹਨਾਂ ਵਾਸਤੇ ਤਿਆਰ ਹੁੰਦੀ ਆ। ਸਪੈਸ਼ਲ ਇਹ ਚਾਹ ਵਾਲਾ ਲੰਗਰ ਆ। ਤੇ ਇੱਧਰਲੇ ਪਾਸੇ ਜਿਹੜੀਆਂ ਮਾਈਆਂ ਬੀਬੀਆਂ ਜਿਹੜੀਆਂ ਸਬਜ਼ੀ ਪਾਣੀ ਦੀ ਸੇਵਾ ਕਰਦੀਆਂ ਹਨਾ। ਤੇ ਆਹ ਦੇਖੋ, ਇੱਧਰਲੇ ਪਾਸੇ ਜਿਹੜੀ ਸਬਜ਼ੀ ਕੱਟੀ ਜਾਂਦੇ ਆ। ਤੇ ਇੱਧਰਲੇ ਪਾਸੇ ਲੱਗੇ ਹੋਏ ਆ ਹਲਵਾਈ, ਆਹ ਇੱਧਰ ਸਬਜ਼ੀਆਂ ਕੱਟ ਕੱਟ ਕੇ ਰੱਖੀਆਂ ਹੋਈਆਂ। ਇਹ ਸਪੈਸ਼ਲ ਰਸੋਈ ਬਣਾਈ ਹੋਈ ਆ ਜਿਹੜੀ ਹਲਵਾਈਆਂ ਵਾਸਤੇ, ਜਿਹੜਾ ਇਹ ਹੁਣ ਪ੍ਰੋਗਰਾਮ ਚੱਲਣਾ ਇਹ ਤਦੋਂ ਤੱਕ ਬਈ ਇਹ ਸਾਰੇ ਜਿਹੜਾ ਹਲਵਾਈ ਇੱਥੇ ਹੀ ਆ ਜਿਹੜਾ ਰਹਿੰਦੇ ਆ, ਜਿਹੜਾ ਸਬਜ਼ੀ ਪਾਣੀ ਦਾ ਜਿਹੜਾ ਕੰਮ ਕਰਦੇ ਆ, ਜੋ ਵੀ ਹਨਾ ਰਾਸ਼ਨ ਪਾਣੀ ਇੱਥੇ ਬਣਦਾ ਵਾ। ਹੁਣ ਆਪਾਂ ਲੈ ਕੇ ਚੱਲਦੇ ਤੁਹਾਨੂੰ ਉੱਪਰ ਜਿੱਥੇ ਗ੍ਰੰਥੀ ਸਿੰਘ ਰਹਿੰਦੇ ਆ ਇੱਧਰਲੇ ਪਾਸੇ। ਤੇ ਮੋਟਰਸਾਈਕਲ ਵੀ ਉਹ ਜਿਹੜੇ ਮੰਨ ਲਾ ਤਾਂ ਲੈ ਆਉਂਦੇ ਆ ਹਨਾ, ਕਿਉਂਕਿ ਪੂਰਾ ਪ੍ਰਬੰਧ ਕੀਤਾ ਹੋਇਆ, ਚੋਰੀ ਚਾਰੀ ਦਾ ਡਰ ਹੋ ਜਾਂਦਾ, ਇਕੱਠ ਬਹੁਤ ਹੋ ਜਾਂਦਾ ਨਾ, ਤੇ ਇਸੇ ਕਰਕੇ ਜਿਹੜੇ ਆਹ ਦੇਖੋ ਬਾਈ, ਇੱਥੇ ਜਿਹੜਾ ਗ੍ਰੰਥੀ ਸਿੰਘਾਂ ਵਾਸਤੇ ਬਣਾਇਆ ਹੋਇਆ ਵਾ, ਇਹ ਸਾਰੀ ਜਗ੍ਹਾ ਜਿਹੜੀ ਬਹੁਤ ਖੁੱਲ੍ਹੀ ਆ। ਤੇ ਇੱਕ ਪਾਠ ਦੇ ਵਿੱਚ ਤਿੰਨ ਜਾਂ ਚਾਰ ਜਿਹੜੇ ਗ੍ਰੰਥੀ ਸਿੰਘ ਲੱਗਦੇ ਆ, ਤੇ ਬਾਕੀ ਜਿਹੜੇ ਗ੍ਰੰਥੀ ਸਿੰਘ ਇੱਥੇ ਆ। ਤੇ ਆਹ ਇਹਨਾਂ ਦੇ ਜਿਹੜੇ ਮੋਟਰਸਾਈਕਲ ਉੱਪਰ ਖੜ੍ਹੇ ਹੋਏ ਆ। ਤੇ ਇੱਧਰਲੇ ਪਾਸੇ ਲੱਗੀਆਂ ਹੋਈਆਂ ਦੁਕਾਨਾਂ, ਇਹ ਵੀ ਜਿਹੜੇ ਮੇਲੇ ਤੋਂ ਪਹਿਲਾਂ ਪਹਿਲਾਂ ਜਿਹੜੇ ਇੱਥੇ ਆ ਜਾਂਦੇ ਆ, ਕਿਉਂਕਿ ਇੱਥੇ ਬਹੁਤ ਜਿਹੜਾ ਭਾਰੀ ਆਪਣਾ ਕਬੱਡੀ ਦਾ ਟੂਰਨਾਮੈਂਟ ਵੀ ਹੁੰਦਾ, ਜਿਹੜਾ ਬਹੁਤ ਵੱਡੇ ਇਨਾਮ ਰੱਖੇ ਜਾਂਦੇ ਆ ਹਰ ਸਾਲ ਹੀ। ਤੇ ਹਰ ਸਾਲ ਹੀ ਜਿਹੜੀ ਲੜੀ ਚੱਲਦੀ ਤੇ ਹਰ ਸਾਲ ਹੀ ਜਿਹੜਾ 1 ਮਾਰਚ ਵਾਲੇ ਦਿਨ ਇੱਥੇ ਨਗਰ ਕੀਰਤਨ ਜਿਹੜਾ ਕਰਵਾਇਆ ਜਾਂਦਾ ਵਾ। ਬਾਕੀ ਇੱਕ ਗ੍ਰੰਥੀ ਸਿੰਘਾਂ ਦੇ ਰਹਿਣ ਵਾਸਤੇ ਜਿਹੜੇ ਇੱਧਰਲੇ ਪਾਸੇ ਵੀ ਜਿਹੜੀ ਜਗ੍ਹਾ ਬਣੀ ਹੋਈ ਆ, ਆਹ ਸਾਹਮਣੇ, ਤੇ ਇੱਧਰਲੇ ਪਾਸੇ ਜਿਹੜੇ ਬਾਥਰੂਮ ਬਣੇ ਨਹਾਉਣ ਵਾਲੇ, ਤੇ ਇੱਧਰਲੇ ਪਾਸੇ ਜਿਹੜਾ ਗੀਜ਼ਰ ਲੱਗਾ ਹੋਇਆ ਵੱਡਾ, ਤੇ ਇੱਕ ਜਗ੍ਹਾ ਜਿਹੜੀ ਆਹ ਬਣੀ ਹੋਈ ਆ। ਪ੍ਰਬੰਧ ਜਿਹੜਾ ਬਹੁਤ ਵਧੀਆ ਜਿਹੜਾ ਕੀਤਾ ਜਾਂਦਾ ਵਾ ਹਰ ਸਾਲ। ਜਵਾਕਾਂ ਦੇ ਮਨੋਰੰਜਨ ਵਾਸਤੇ ਆ ਸਪਰਿੰਗਾਂ ਵਾਲਾ ਜਿਹੜਾ ਝੂਲਾ ਜਿਹਾ, ਇਹ ਵੀ ਆ ਗਿਆ ਬਈ ਇੱਥੇ। ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।